ਅੱਜ ਤਾਂ ਸੋਹਣਾ ਬਣਾਇਆ ਜਵਾਕਾਂ ਜਿਹਾ ਨੇ।
ਆ ਲੈ ਬਾਪੂ pizza.
ਕੀ ਦੇ ਗਿਆ ਮੈਨੂੰ ਰੋਟੀ ਜੀ? ਮੈਨੂੰ ਕਹਿੰਦਾ ਪੀਜ਼ਾ ਪੀਣ ਵਾਲਾ ਪਾਸਿਓਂ ਕਿਸੇ ਪਾਸਿਓਂ ਚੀਜ਼ ਲੱਗਦੀ ਤਾਂ ਹੈ ਨਹੀਂ ਪੀਣ ਵਾਲੀ, ਨਾ ਕੋਈ ਗਲਾਸ ਆ ਨਾ ਕੌਲੀ ਬਾਟੀ ਆ। ਮੈਨੂੰ ਕਹਿੰਦਾ ਪੀਜ਼ਾ, ਸਮਝ ਨਹੀਂ ਆਉਂਦੀ ਹੈਗੀ। ਚਲੋ ਅਸੀਂ ਨੂੰ ਪੁੱਛਦਾ। ਉਹ ਛੇਰਾ ਉਰੇ ਆ।
ਹਾਂ ਬਾਪੂ।
ਆ ਯਾਰ, ਮੇਰੇ ਹਿਸਾਬ 'ਚ ਨਹੀਂ ਆਉਂਦਾ ਹੈ ਕਿ ਤੂੰ ਮੈਨੂੰ ਕਹਿੰਦਾ ਪੀਜ਼ਾ, ਮੈਨੂੰ ਪੀਣ ਵਾਲਾ ਨਾ ਗਲਾਸ ਨਾ ਕੌਲੀ, ਕਿਸੇ ਪਾਸਿਓਂ ਕੋਈ ਲੱਗਦਾ ਤਾਂ ਨਹੀਂ ਪੀਣ ਵਾਲਾ। ਇਹ ਇਹ ਤਾਂ ਰੋਟੀ 'ਚ ਖਾਣਾ, ਸਾਡੇ ਕੋਲ ਤਾਂ ਬਾਜਰੇ ਦੀਆਂ ਰੋਟੀਆਂ ਆਉਂਦੀ ਸੀ ਐਂ।
ਉਹ ਖਾਣ ਵਾਲੀ ਚੀਜ਼ ਹੀ ਹੈ, ਇਹਦਾ ਨਾਮ pizza ਹੈ।
ਉਹ ਅੱਛਾ, ਮੈਂ ਤਾਂ ਉਦੋਂ ਦਾ ਦੇਖੀ ਜਾਂਦਾ ਵੀ ਇਹ ਪੀਣੀ ਕਿਵੇਂ ਆ। ਤੁਹਾਡੇ ਵੀ ਸ਼ਹਿਰੀਆਂ ਦੇ ਨਵੇਂ ਜਿਹੇ ਕੰਮ ਯਾਰ।
ਖਾ ਲੋ।
ਲੈ ਲਿਆ ਰੋਟੀ। ਰੋਟੀ ਤਾਂ ਬੜੀ ਸਵਾਦ ਹੈ। ਤਾਂਹੀਓ ਜਵਾਕ ਇਹ ਕਹਿੰਦੇ ਹੁੰਦੇ ਨੇ ਪੀਜ਼ਾ ਖਾਣ ਜਾਣਾ, ਇਹ ਹੈ ਪੀਜ਼ਾ। ਮੈਂ ਉਹ ਦੇਖੀ ਨਾ ਵੀ ਇਹਨੂੰ ਪੀਣਾ ਕਿਵੇਂ ਹੈ। ਚਲੋ ਖਾ ਲਾ ਹੁਣ।